ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਘੜੌਮ ਦੇ ਵਿੱਚ, ਜੋ ਕਿ ਬੀਤੀ ਦਿਨੀ ਹੜ੍ਹਾਂ ਦੇ ਕਰਕੇ ਜਿਹੜਾ ਪਿੰਡ ਸੀ ਪੂਰੀ ਤਰੀਕੇ ਦੇ ਨਾਲ ਹੜ੍ਹ ਦੇ ਨਾਲ ਇਹ ਡੁੱਬ ਗਿਆ ਸੀ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਅਸੀਂ ਉੱਥੇ ਹੀ ਪਿੰਡ ਵਿੱਚ ਖੜੇ ਹੋਏ ਹਾਂ, ਜਿੱਥੇ ਕਿ ਪਾਣੀ ਤੁਸੀਂ ਦੇਖ ਸਕਦੇ ਹੋ ਹਲੇ ਵੀ ਪਾਣੀ ਵਗ ਰਿਹਾ ਹੈ, ਪਰ ਪਾਣੀ ਦਾ ਲੈਵਲ ਹੁਣ ਥੋੜਾ ਜਿਹਾ ਘੱਟ ਹੋ ਚੁੱਕਿਆ ਹੈ ਤੇ ਆਪਣੇ ਨਾਲ ਪਿੰਡ ਵਾਸੀ ਵੀ ਮੌਜੂਦ ਹੋਣਗੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਾਣੀ ਦਾ ਜਿਹੜਾ ਪੱਧਰ ਹੈ ਘੱਟ ਤਾਂ ਚੁੱਕਿਆ ਤੇ ਹੁਣ ਉਹ ਪਿੰਡ ਵਾਸੀਆਂ ਨੂੰ ਹੁਣ ਇਸ ਦੀ ਕਿਵੇਂ ਇਹ ਜਿਹੜਾ ਪਾਣੀ ਹੈ ਉਸ ਨੂੰ ਕਰਨਗੇ, ਘੱਟ ਕਰਨਗੇ ਜਾਂ ਹੁਣ ਕਿਹੜੇ-ਕਿਹੜੇ ਕੰਮ ਕਰਨਗੇ। ਮੇਰੇ ਨਾਲ ਪਿੰਡ ਦੀਆਂ ਬੀਬੀਆਂ ਮੌਜੂਦ ਨੇ। ਸੋ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਤੇ ਆਂਟੀ ਜੀ, ਕੀ ਕਹਿਣਾ ਚਾਹੋਗੇ, ਪਾਣੀ ਦਾ ਲੈਵਲ ਹੁਣ ਥੋੜਾ ਜਿਹਾ ਘੱਟ ਗਿਆ ਹੈ।
ਪਾਣੀ ਤਾਂ ਹੋ ਗਿਆ ਤੇ ਪੈਲੀ ਖਰਾਬ ਹੋ ਗਈ।
ਜੀ।
ਤੇ ਸਾਨੂੰ ਆਂਹਦੇ ਆ ਵੀ ਕਣਕ ਆ ਵੇਚੋ ਦੂਜੀ ਰੇਤ, ਤੇ ਰੇਤ ਤੇ ਨਿਰੀ ਮਿੱਟੀ ਆ, ਨਾ ਅਸੀਂ ਰੇਤ ਵੇਚਣੀ ਤੇ ਨਾ ਸਾਡੀ ਵਿਕਣੀ। ਅਸੀਂ ਤਾਂ ਆਹਨੇ ਆ ਵੀ ਸਾਨੂੰ ਹੁਣ ਕੋਈ ਬੀਜ ਖਾਦ ਸਾਡੀ ਪੈਲੀ ਬਣਾਉਣ।
ਜੀ।
ਤੇ ਜਿਹੜੀ ਅਸੀਂ ਸਾਡੀ ਕਣਕ ਬੀਜੀ ਜਾਵੇ।
ਤੇ ਸਰਕਾਰ ਨੇ ਤਾਂ, ਪੰਜਾਬ ਸਰਕਾਰ ਨੇ ਤਾਂ ਐਲਾਨ ਕੀਤਾ ਹੈ ਕਿ ਜਿਹਦੇ ਖੇਤ ਹੋਣਗੇ, ਜਿਹਦੀ ਉਹੀ ਰੇਤ
ਉਹ ਤੁਹਾਡੀ ਗੱਲ ਮੰਨਦੇ ਆ ਨਾ, ਇਹ ਵਿਕਣੀ ਨਹੀਂ। ਮਿੱਟੀ ਦੇ ਵਿੱਚ ਰਲ ਗਈ ਆ ਤੇ ਵਿਕਣੀ ਹੈ ਕੀ ਆ?
ਜੀ।
ਕਿਸੇ ਨੇ ਮਿੱਟੀ ਲਿਜਾ ਕੇ ਕੀ ਕਰਨੀ? ਵਿੱਚ ਮਿੱਟੀ ਰਲ ਗਈ ਆ।
ਅੱਛਾ, ਤੇ ਵਿਕਣੀ ਨਹੀਂ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਸਾਡੀ ਪੈਲੀ ਬਣਾਉਣ, ਸਾਨੂੰ ਖਾਦ, ਬੀਜ, ਤੇਲ ਦੇਣ, ਸਾਡੀ ਪੈਲੀ ਬਣਾਉਣ, ਗਾਂਹ ਕਣਕ ਬੀਜੀ ਜਾਵੇ। ਅਜੇ ਤਾਂ ਮੈਨੂੰ ਤਾਂ ਮੇਰ ਅਜੇ 2 ਮਹੀਨੇ ਪਾਣੀ ਨਹੀਂ ਸੁੱਕਣਾ। ਤੇ ਹੁਣ ਅਸੀਂ ਸਿਆਲ ਕੀ ਕਰਾਂਗੇ? ਸਿਆਲ ਸਾਨੂੰ ਕੋਈ ਪੱਠੇ ਦੇਣ, ਸਾਡੇ ਤੂੜੀ ਰੁੱਗ ਰੁੱਗ ਘਰ ਆ, ਤੇ ਉਹਦੇ ਉੱਤੇ ਅਸੀਂ ਕੀ ਪਾਈਏ? ਕਾਹਦੇ ਨਾਲ ਸਿਆਲ ਕੱਢਾਂਗੇ? ਆਵੇ ਪੱਠੇ ਮਾਰੇ ਗਏ। ਹੁਣ ਇਹ ਸ਼ਟਾਲਾ ਵੀ ਨਹੀਂ ਬੀਜਿਆ ਜਾਣਾ ਤੇ ਸਿਆਲ ਚ ਅਸਾਂ ਕੀ ਪਾਉਣਾ?
ਜੀ। ਤੇ ਮਾਤਾ ਜੀ, ਹੁਣ ਕਮਾਈ ਦੇ ਸਾਧਨ ਕੀ ਹੈ? ਕਿਉਂਕਿ ਪੈਲੀ ਤਾਂ ਹੁਣ ਤੁਹਾਡੀ ਖਰਾਬ ਹੋ ਗਈ ਹੈ, ਤੁਸੀਂ ਆਪਣਾ ਫਿਰ ਪੇਟ ਕਿਵੇਂ ਪਾਲੋਗੇ? ਬੱਚੇ ਨੇ ਛੋਟੇ ਛੋਟੇ ਨੇ।
ਹਾਂ, ਇਹੋ ਤਾਂ ਆਖਣ ਡਏ ਆ ਵੀ ਪੜ੍ਹਾਈਆਂ ਸਕੂਲ 'ਚ ਨਿਆਣੇ ਵੀ ਨਹੀਂ ਜਾਂਦੇ, ਮੈਡਮਾਂ ਦੀਆਂ ਫੀਸਾਂ ਲਿਆਓ ਤੇ ਕਿੱਥੋਂ ਦੇਈਏ?
ਜੀ। ਘਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇੱਕ ਆਵੇ ਪੋਤਰਾ ਹੀ ਮੇਰਾ, ਪੋਤਰੀ, ਉਹ ਪੜ੍ਹਦੇ ਆ। ਤੇ ਉਹ ਮੁੰਡਾ ਤਾਂ ਜਾਂਦਾ ਨਹੀਂ ਸਕੂਲੇ, ਕਈ ਦਿਨ ਹੋ ਗਏ। ਉਹ ਆਂਹਦੇ ਆ ਵੀ ਉਹ ਆਂਹਦੀਆਂ ਫੀਸਾਂ ਲਿਆਓ, 6-6 ਹਜ਼ਾਰ ਫੀਸ ਦੇਣੀ।
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਆਹ ਵੇ ਆਹ 6 ਕਿੱਲੇ ਝੋਨਾ ਹੀ ਤੇ ਸਾਰਾ ਮਾਰਿਆ ਗਿਆ, ਆਹ ਪੱਠੇ ਹੀ ਅੱਧਾ ਕਿੱਲਾ।
ਜੀ।
ਤੇ ਬਸ ਆਹ ਕੋਠੇ ਹੀ ਆ, ਘਰੇ ਹੀ ਆ, ਬਸ ਘਰ ਹੀ ਆ। ਤੇ ਆਹ ਪੈਲੀ ਸਾਰੀ ਸਾਰਿਆਂ ਦਾ ਵੀ ਘਰ ਸਾਡੇ ਆਪ ਹੀ ਪੈਲੀਆਂ ਸਾਰੀਆਂ ਇੱਧਰ ਆ। ਤੇ ਡੁੱਬ ਗਏ।
ਇੱਕ ਮਾਤਾ ਜੀ, ਜਿਵੇਂ ਹੁਣ ਮੋਦੀ ਸਾਹਿਬ ਦਾ ਕੱਲ੍ਹ ਦੌਰਾ ਸੀ, ਪੰਜਾਬ ਦੇ ਵਿੱਚ ਆਏ ਨੇ, ਉਹ ਹਿਮਾਚਲ 'ਚ ਵੀ ਹੋ ਕੇ ਗਏ ਨੇ, ਪੰਜਾਬ ਨੂੰ ਜਿਹੜਾ 1600 ਕਰੋੜ ਦਾ ਜਿਹੜਾ ਹੈ ਉਹ ਐਲਾਨ ਕਰਕੇ ਗਏ ਨੇ ਕਿ ਇੱਥੇ ਉਹਨਾਂ ਨੇ ਪੈਕੇਜ ਦੀ ਜਿਹੜੀ ਮੰਗ ਕੀਤੀ ਸੀ ਉਹ ਦਿੱਤਾ ਹੈ। ਤੁਹਾਨੂੰ ਲੱਗਦਾ ਹੈ ਕਿ ਇੰਨੇ ਕੁ ਪੈਕੇਜ ਦੇ ਵਿੱਚ ਆਪਣੇ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਫਾਇਦਾ ਹੋਵੇਗਾ ਕੁਝ?
ਹੁਣ ਸਾਨੂੰ ਤਾਂ ਅਜੇ ਕੋਈ ਫਾਇਦਾ ਫੂਦਾ ਨਹੀਂ। ਕੁਝ ਕਰਨਗੇ ਗਾਂਹ ਤੇ ਫੇਰ ਹੀ ਪਤਾ ਲੱਗੂ। ਅਜੇ ਆਖੀ ਤੇ ਸਾਰੇ ਜਾਂਦੇ ਆ। ਕੁਝ ਹੁਣ ਗਾਂਹ ਕਰਨਗੇ ਫੇਰ ਹੀ ਆ।
ਜੀ, ਤੇ ਆਪਾਂ ਹੋਰ ਵੀ ਨਾਲ ਗੱਲਬਾਤ ਕਰਾਂਗੇ। ਇੱਥੇ ਮੇਰੇ ਨਾਲ ਅੰਕਲ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਆਪਾਂ ਆਂਟੀ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਜੀ, ਕੀ ਕਹਿਣਾ ਚਾਹੋਗੇ ਕਿ ਹਲੇ ਕੁਝ ਹੀ ਦਿਨ ਹੋਏ ਨੇ ਕਿ ਹੜ੍ਹ ਦੇ ਨਾਲ ਕਾਫੀ ਜਿਹੜਾ ਲੋਕ ਜਿਹੜੇ ਨੇ ਉਹਨਾਂ ਦੇ ਘਰ ਬਰਬਾਦ ਹੋ ਗਏ ਨੇ, ਫਸਲਾਂ ਡੁੱਬ ਗਈਆਂ ਨੇ। ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਚਲੋ ਘਰ ਤਾਂ ਇੱਧਰ ਅਸੀਂ ਸੁੱਕੇ ਤੇ ਪਾਏ ਸੀ, ਪਹਿਲਾਂ ਸਾਡੇ ਘਰ ਵੀ ਇੱਧਰ ਸੀ, ਹੁਣ ਅਸੀਂ ਥੋੜ੍ਹੀ ਥੋੜ੍ਹੀ ਜਗ੍ਹਾ ਲੈ ਕੇ ਘਰ ਇੱਧਰ ਪਾ ਚੁੱਕੇ ਆ, ਇੱਧਰ ਸੁੱਕੀ ਥਾਂ ਤੇ। ਬਾਕੀ ਫਸਲਾਂ ਸਾਰੀਆਂ ਖਰਾਬ ਹੋ ਗਈਆਂ।
ਸਾਡੇ ਤਾਈਂ ਜੋ ਵੀ ਆਉਂਦਾ ਹੈਗਾ ਆ, ਕੋਈ ਇੱਥੇ ਸਾਡੀ ਸੁਣਦਾ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ, ਕਿਸੇ ਨੇ ਸਾਡੀ ਇੱਥੇ ਮਦਦ ਨਹੀਂ ਕੀਤੀ। ਅਸੀਂ ਸਾਰੀ ਦਿਹਾੜੀ ਨਾ ਇੱਥੇ ਸ਼ਦੈਣਾ ਬਣ ਕੇ ਬੈਠੀਆਂ ਰਹਿੰਦੀਆਂ ਆ, ਕਿਉਂਕਿ ਸਾਨੂੰ ਰੱਬ ਨੇ ਸ਼ਦਾਈ ਬਣਾਤਾ ਤੇ ਹੱਥ ਡਾਹੁਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਠੀਕ ਆ ਨਾ, ਕੋਈ ਮੰਗਣ ਨੂੰ ਕਿਸੇ ਦਾ ਜੀ ਨਹੀਂ ਕਰਦਾ ਕਿ ਕੋਈ ਮੰਗੇ, ਮਜਬੂਰੀ ਬਸ। ਮਜਬੂਰੀ ਹੋ ਗਈ ਸਾਡੀ ਮੰਗਣੀ, ਪਰ ਸਾਡੀ ਕੋਈ ਇੱਥੇ ਕਿਸੇ ਨੇ ਗੱਲ ਨਹੀਂ ਸੁਣੀ, ਕੋਈ ਪੁੱਛਦਾ ਨਹੀਂ, ਕੋਈ ਆਣ ਕੇ ਦੱਸਦਾ ਨਹੀਂ ਵੀ ਆਹ ਗੱਲ ਕਿੱਦਾਂ ਤੁਹਾਨੂੰ। ਅੰਨ੍ਹੇਵਾਹ ਹੀ ਆਉਂਦੇ ਆ, ਸੇਵਾ ਕਰਕੇ ਚਲੇ ਜਾਂਦੇ। ਜਿਹੜੇ ਸੁੱਕੇ ਤੇ ਬੈਠੇ ਉਹਨਾਂ ਤੇ ਰੱਜ ਲਿਆ, ਜਿਹੜੇ ਡੁੱਬੇ ਬੈਠੇ ਉਹ ਡੁੱਬੇ ਬੈਠੇ।
ਪ੍ਰਸ਼ਾਸਨ ਤੇ ਕਹਿ ਰਿਹਾ ਸੀ ਕਿ ਅਸੀਂ ਹਰੇਕ ਪਿੰਡ 'ਚ ਜਾ ਕੇ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਨੇ, ਜਿੱਥੇ ਕਿ ਟੀਮਾਂ ਦੇ ਵੱਲੋਂ ਵੇਖਿਆ ਜਾਂਦਾ ਵੀ ਜਿਹੜੇ ਪ੍ਰਭਾਵਿਤ ਨੇ ਉਹਨਾਂ ਨੂੰ ਹਰ ਤਰੀਕੇ ਦੀ ਮਦਦ ਪਹੁੰਚਾਈ ਜਾ ਰਹੀ ਹੈ। ਪੰਜਾਬੀ ਗਾਇਕ ਜਿਹੜੇ ਨੇ ਉਹ ਵੀ ਹਰੇਕ ਨੂੰ ਮਦਦ ਦੇ ਰਹੇ ਨੇ। ਕਿ ਤੁਹਾਨੂੰ ਕਿੰਨੀ ਕੁ ਮਦਦ ਮਿਲੀ?
ਸਾਡੇ ਕੋਲੇ ਕੋਈ ਮਦਦ ਕਲਾਕਾਰਾਂ ਦੀ ਨਹੀਂ ਪਹੁੰਚੀ, ਕੋਈ ਕਿਸੇ ਕਿਸਮ ਦੀ ਮਦਦ ਨਹੀਂ ਗੀ ਪਹੁੰਚੀ ਹੈਗੀ। ਸਾਡੇ 32-32, 33-33 ਪਸ਼ੂ ਨੇ ਨਿੱਕੇ ਮੋਟੇ ਮਿਲਾ ਕੇ, ਤੇ ਸਾਨੂੰ ਹਫ਼ਤੇ ਬਾਅਦ ਅਸੀਂ ਤਰਲੇ ਲੈ ਲੈ ਇੱਕ ਇੱਕ ਗੱਠ ਇੱਥੋਂ ਅਚਾਰ ਦੀ ਲਵਾਉਂਦੇ ਰਹੇ ਹਾਂ। ਦੱਸੋ ਇੱਕ ਗੱਠ ਨਾਲ ਕਿੰਨੇ ਦਿਨ ਲੰਘ ਸਕਦੇ ਆ? ਠੀਕ ਆ ਨਾ? ਨਾ ਕੋਈ ਸਾਨੂੰ ਕੋਈ ਪੱਠੇ ਚਾਰਾ ਸਭ ਸਾਡਾ ਖਰਾਬ ਹੋ ਗਿਆ ਆ। ਕੋਈ ਨਹੀਂ ਸਾਡੇ ਕੋਲੇ ਪਹੁੰਚਿਆ, ਕੋਈ ਸਾਨੂੰ ਅੱਠੀਂ ਦਸੀਂ ਦਿਨੀਂ ਅਸੀਂ ਤਰਲਿਆਂ ਨਾਲ ਇੱਥੇ ਭੱਜ ਭੱਜ ਕੇ ਨਾ ਪਿੱਛੇ, ਤੇ ਅਸੀਂ ਇੱਕ ਇੱਕ ਗੱਠ ਲਵਾ ਕੇ ਤੇ ਚਲੋ ਥੋੜ੍ਹਾ ਬਹੁਤਾ ਆਪਦਾ ਕਰ ਕਰਾ ਕੇ ਦੁੱਧ ਥੋੜ੍ਹਾ ਥੋੜ੍ਹਾ ਅਸੀਂ ਪਾਉਂਦੇ ਆ, ਆਪਦਾ ਟਾਈਮ ਪਾਸ ਕਰਦੇ, ਪਰ ਬਹੁਤ ਮੁਸ਼ਕਲ ਹੋਈ ਪਈ ਸਾਨੂੰ।
ਤੇ ਘਰ ਦਾ ਹੁਣ ਕਿਵੇਂ ਗੁਜ਼ਾਰਾ ਚੱਲ ਰਿਹਾ?
ਬਸ ਜੀ ਇਦਾਂ ਹੀ ਇੱਕ ਇੱਕ ਦੋ ਦੋ ਡੰਗਰ ਹੈਗੇ ਆ ਲਵੇਰੇ, ਉਹ ਮੂੰਹੋਂ ਖੋਹ ਕੇ ਪਾਉਣ ਵਾਲੀ ਗੱਲ ਆ, ਮੂੰਹ ਚੋਂ ਖੋਹ ਕੇ ਪਾ ਕੇ ਤੇ ਆਪਦਾ ਟਾਈਮ ਪਾਸ ਕਰਦੇ।
ਕਿੰਨਾ ਕੁ ਹੁਣ ਤੱਕ ਤੁਹਾਡਾ ਨੁਕਸਾਨ ਹੋ ਚੁੱਕਿਆ ਹੈ?
ਸਾਡਾ ਤਾਂ ਨੁਕਸਾਨ ਫਿਰ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰਾ, ਫਸਲਾਂ ਤਬਾਹ ਹੋ ਗਈਆਂ। ਨਾ ਉੱਧਰੋਂ ਆੜ੍ਹਤੀਏ ਵੀ ਨਹੀਂ ਹੱਥ ਫੜਾਉਂਦੇ, ਉਹ ਕਹਿੰਦੇ ਨਹੀਂ ਬਾਈ ਅਸੀਂ ਕਾਹਦੇ, ਅੱਗੇ ਤੁਸੀਂ ਇੰਨਾ ਲਿਆ ਹੋਇਆ।
ਜੀ।
ਠੀਕ ਆ ਨਾ, ਸਾਰੇ ਬੰਨਿਓ ਜਾਣੀ ਕਿ ਕੋਈ ਨਹੀਂ ਹੱਥ ਫੜਾਉਂਦਾ ਗਾ। ਬਸ ਐਂ ਇੱਕਦਮ ਹੁਣ ਖਤਮ ਹੋਇਆ ਪਿਆ ਸਭ ਕੁਝ ਸਾਡੇ ਲਈ ਤਾਂ।
ਜੀ।
ਤੇ ਦਾਨੀ ਤਾਂ ਬਹੁਤ ਦਾਨ ਕਰੀ ਜਾਂਦੇ ਆ। ਮੋਦੀ ਸਾਹਿਬ ਤੋਂ ਇਲਾਵਾ ਵੀ ਲੋਕਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਇਸ ਚੀਜ਼ ਦਾ, ਪਰ ਅਸੀਂ ਤਾਂ ਚਲੋ ਜਦੋਂ ਸਾਡੇ ਕੋਲੇ ਪਹੁੰਚੂ ਕੋਈ, ਹੈ ਨਾ, ਸਾਨੂੰ ਤਾਂ ਫੇਰ ਹੀ ਪਤਾ ਲੱਗੂ ਵੀ ਸਾਡੀ ਕਿਸੇ ਮਦਦ ਕੀਤੀ ਆ ਜਾਂ ਸਾਡੀ ਕਿਸੇ ਨੇ ਬਾਂਹ ਫੜੀ ਆ, ਠੀਕ ਆ ਨਾ। ਇਸ ਟਾਈਮ ਸਾਡੇ ਤਾਈਂ ਕੁਛ ਨਹੀਂ, ਕੁਛ ਪਹੁੰਚਿਆ ਨਹੀਂ, ਕੋਈ ਕੁਛ ਨਹੀਂ ਗਾ ਹੈਗਾ। ਇੱਕ ਆ ਰਸ ਬਿਸਕੁਟ ਬ੍ਰੈਡ ਠੀਕ ਦੇ ਜਾਂਦੇ ਆ ਸਾਨੂੰ, ਠੀਕ ਆ ਨਾ, ਉਹ ਖਲੋ ਕੇ ਸਾਨੂੰ ਦੇ ਜਾਂਦੇ, ਪਾਣੀ ਦੀਆਂ ਕੋਈ ਦੋ ਬੋਤਲਾਂ ਦੇ ਗਏ, ਚਾਰ ਦੇ ਗਏ।
ਜੀ।
ਠੀਕ ਆ ਨਾ, ਜਿੰਨਾ ਚਿਰ ਸਾਡੇ ਕੋਲੇ ਕੋਈ ਪਹੁੰਚਦਾ ਨਹੀਂ ਗਾ, ਆਣ ਕੇ ਕੋਈ ਸਾਡਾ ਦੁੱਖ ਸੁੱਖ ਸੁਣਦਾ ਨਹੀਂ ਗਾ ਹੈਗਾ, ਸਾਡੇ ਦੁੱਖ ਸੁੱਖ ਹਜੇ ਸਾਡੇ ਢਿੱਡਾਂ ਵਿੱਚ ਹੀ ਲੁਕੇ ਪਏ ਨੇ। ਜਦੋਂ ਕੋਈ ਸੁਣੂਗਾ ਫਿਰ ਅਸੀਂ ਬਾਹਰ ਕੱਢਾਂਗੇ, ਫਿਰ ਕੋਈ ਸਾਡੀ ਮਦਦ ਕਰਨ ਆਊਗਾ, ਫਿਰ ਹੀ ਸਾਨੂੰ ਪਤਾ ਲੱਗੂਗਾ ਵੀ ਕੀ ਹੈਗਾ ਤੇ ਕੀ ਨਹੀਂ।
ਤੇ ਆਂਟੀ ਜੀ, ਹੁਣ ਤੁਹਾਡੇ ਪਿੰਡ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਵੀ ਜਿਹੜੇ ਵੀ ਹੁਣ ਸਾਡੀ ਇਹ ਵੀਡੀਓ ਲੋਕ ਸੁਣ ਰਹੇ ਨੇ, ਜਿਹੜੇ ਸੱਜਣ ਦਾਨੀ ਹੈਗੇ ਨੇ, ਕਿ ਉਹ ਤੁਹਾਡੇ ਤੱਕ ਪਹੁੰਚ ਕਰ ਸਕਣ? ਤੁਹਾਡਾ ਪਿੰਡ ਕਿਹੜਾ, ਐਡਰੈਸ ਪੂਰਾ ਦੱਸ ਦੇਵੋ।
ਸਾਡਾ ਪਿੰਡ ਹੈ ਜੀ ਘੜੁੰਮ।
ਜੀ।
ਠੀਕ ਹੈ ਨਾ, ਜ਼ਿਲ੍ਹਾ ਤਰਨਤਾਰਨ ਆ, ਪਿੰਡ ਘੜੁੰਮ ਆ। ਤੇ ਸਾਨੂੰ ਇੱਕ ਤਾਂ ਪੱਠੇ ਚਾਰਾ, ਆਹ ਦੇਖ ਲਓ ਹੁਣ ਐਡੀ ਛੇਤੀ ਤਾਂ ਸਾਡਾ ਨਾ ਚਾਰਾ ਬੀਜ ਕੇ ਕੁਛ ਤਿਆਰ ਹੋ ਸਕਦਾ, ਨਾ ਸਾਡਾ ਕੋਈ ਰਸੋਈ ਦਾ, ਮਤਲਬ ਕਿ ਤੁਹਾਨੂੰ ਪਤਾ ਹੀ ਆ ਹਰੇਕ ਸ਼ੈ ਲੋੜੀਂਦੀ ਆ। ਫਿਰ ਬੱਚੇ ਪੜ੍ਹਦੇ, ਬੱਚੇ ਦੀਆਂ ਫੀਸਾਂ ਵੀ ਬੱਚਿਆਂ ਦੀਆਂ ਜ਼ਰੂਰੀ ਆ, ਆਪ ਵੀ ਢਿੱਲੇ ਮੱਠੇ ਹੋਣਾ, ਹਰੇਕ ਚੀਜ਼ ਘਰ 'ਚ ਜਾਣੀ ਕਿ ਜ਼ਰੂਰੀ ਹੈਗੀ ਆ। ਇਸ ਟਾਈਮ ਦੇਖ ਲਓ ਤੁਸੀਂ ਆਪਣੇ ਆਪ ਹੀ ਸਿਆਣੇ ਹੋ ਕਿ ਕਿਹੜੀ ਸ਼ੈ ਤੋਂ ਬਿਨਾਂ ਸਰਦਾ ਹੈ।
ਠੀਕ ਆ ਨਾ? ਸਾਰੀਆਂ ਚੀਜ਼ਾਂ ਹੀ ਲਗਭਗ, ਸਾਨੂੰ ਚਾਰੇ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਸਾਡੇ ਪਸ਼ੂ ਨੇ, ਠੀਕ ਆ ਨਾ? ਚਲੋ ਕੁਛ ਘਰ ਦੇ ਵੀ ਤੁਹਾਨੂੰ ਪਤਾ ਹੀ ਆ, ਮਾਹੌਲ ਚਾਲ ਜਿਹੋ ਜਿਹੇ ਹੋ ਗਏ ਆ, ਫਸਲਾਂ ਨਾਲ ਹੀ ਜ਼ਿਮੀਂਦਾਰ ਆ। ਜੇ ਫਸਲ ਖਤਮ ਹੋ ਗਈ ਤਾਂ ਜ਼ਿਮੀਂਦਾਰ ਬਿਲਕੁਲ ਖਤਮ ਜੇ, ਠੀਕ ਹੈ ਨਾ?
ਜਿਵੇਂ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਰੇਤ ਹੋ ਗਈ, ਮਿੱਟੀ ਹੋ ਗਈ, ਮਤਲਬ ਕਿ ਮਿਕਸ ਮਿੱਟੀ ਹੋਈ ਹੋ ਗਈ, ਤੇ ਹੁਣ ਇਹਨੂੰ ਸਾਫ਼ ਕਰਨ ਵਾਸਤੇ ਤੁਹਾਨੂੰ ਕੀ ਕੀ ਚਾਹੀਦਾ ਹੈ?
ਸਾਨੂੰ ਜੀ ਟਰੈਕਟਰ ਚਾਹੀਦੇ ਆ, ਡੀਜ਼ਲ ਚਾਹੀਦਾ ਆ। ਫਿਰ ਜੇ ਪੱਧਰ ਹੋ ਗਈਆਂ ਮੰਨ ਲਓ ਪੈਲੀਆਂ, ਫਿਰ ਸਾਨੂੰ ਬੀਜ ਖਾਦਾਂ ਵੀ ਚਾਹੀਦੀਆਂ ਹੈਗੀਆਂ। ਜੇ ਕਣਕ ਤਾਈ ਇਹ ਮਤਲਬ ਕਿ ਬਿਜਾਈ ਤਾਈ ਸਾਫ਼ ਹੋ ਜਾਂਦਾ, ਸੁੱਕ ਜਾਂਦਾ ਆ ਪਾਣੀ, ਪੱਧਰ ਹੋ ਜਾਂਦੀਆਂ ਜ਼ਮੀਨਾਂ, ਫਿਰ ਸਾਨੂੰ ਬੀਜ ਖਾਦ ਇਹ ਚੀਜ਼ ਦੀ ਬਹੁਤ ਜ਼ਰੂਰਤ ਆ। ਹਜੇ ਤੱਕ ਤਾਂ ਬਹੁਤ ਖਰਾਬ ਨੇ, ਜਦੋਂ ਪੱਧਰ ਹੋ ਗਈਆਂ ਫਿਰ ਸਾਨੂੰ ਬੀਜ ਖਾਦ ਵਗੈਰਾ ਸਾਰਾ ਕੁਝ ਇਸ ਤਰ੍ਹਾਂ ਕਰਕੇ ਚਾਹੀਦਾ, ਕਿਉਂਕਿ ਅਸੀਂ ਆਪਣੇ ਕੋਲੋਂ ਕੁਝ ਨਹੀਂ ਲਿਆ ਕੇ ਪਾ ਸਕਦੇ, ਨਾ ਤਾਂ ਪੈਲੀਆਂ ਪੱਧਰੀਆਂ ਕਰ ਸਕਦੇ ਆ, ਨਾ ਕੁਝ। ਅਸੀਂ ਤਾਂ ਅੱਗੇ ਮਰੇ ਪਏ ਆ।
ਸੋ ਸਾਡੇ ਨਾਲ ਹੁਣ ਇੱਥੋਂ ਦੇ ਕਿਸਾਨ ਵੀ ਜੁੜ ਗਏ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਜੀ, ਭਾਜੀ, ਸਭ ਤੋਂ ਪਹਿਲਾਂ ਮੈਂ ਇਹੀ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੀ ਸਰਕਾਰ ਨੇ ਹੁਣ ਇੱਕ ਨੀਤੀ ਐਲਾਨ ਕੀਤੀ ਹੈ, ਜਿਸਕਾ ਖੇਤ ਉਸੀ ਕਾ ਰੇਤ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਡਮ, ਇਹਦੇ ਵਿੱਚ ਮਿੱਟੀ ਰਲ ਗਈ ਆ, ਇੱਕ ਪਰਤ ਰੇਤ ਦੀ, ਇੱਕ ਪਰਤ ਮਿੱਟੀ ਦੀ, ਇੱਦਾਂ ਮੈਡਮ ਇਹ ਰੇਤਾ ਵਿਕਣੀ ਨਹੀਂ। ਜਿਵੇਂ ਤੁਸੀਂ ਆਹ ਵੇਖ ਲਓ, ਰੇਤਾ ਹਰ ਕਿਸੇ ਘਰ ਵਾਸਤੇ ਰੇਤਾ ਚੰਗੀ ਭਾਲਦਾ ਹਰ ਕੋਈ।
ਜੀ।
ਇਹ ਤਾਂ ਹਰ ਕੇ ਪਹਿਲਾਂ ਛੱਲ ਮਾਰਦਾ ਹੈ, ਮਿੱਟੀ ਪਾ ਗਿਆ, ਦੂਜੀ ਛੱਲ ਤੇ ਰੇਤਾ ਪਾ ਗਿਆ। ਹੁਣ ਆਹ ਵੇਖ ਲਓ, 10-10, 12-12 ਫੁੱਟ ਦਾ ਟੋਆ ਪਾ ਗਿਆ ਹੈ। ਉਹ 10-10, 12-12 ਫੁੱਟ ਰੇਤਾ ਚੜ੍ਹਾ ਗਿਆ ਹੈ। ਹੁਣ ਜ਼ਿਮੀਂਦਾਰ ਤਾਂ ਪਹਿਲਾਂ ਲਿਮਟਾਂ ਬਣਾ ਕੇ।
ਜੀ।
ਪਿਛਲੀ ਵਾਰੀ ਅਸੀਂ, ਮੈਂ ਆਪਦੀ ਖੁਦ ਦੀ ਗੱਲ ਕਰਦਾ, ਜੱਲੋਕੇ ਥਾੜ ਆਪਣੀ ਪੈਲੀ ਆ 8 ਕਿੱਲੇ। ਪਿਛਲੀ ਵਾਰੀ 8 ਕਿੱਲੇ ਪੈਲੀ ਤੇ 5-5 ਫੁੱਟ ਰੇਤਾ ਚੜ੍ਹ ਗਿਆ ਸੀ। ਅਸੀਂ ਕੋਈ ਵੀ ਸੰਸਥਾ ਨਹੀਂ ਛੱਡੀ, ਸਾਰੇ ਬਾਬਿਆਂ ਕੋਲ ਗਏ ਸੀ, ਸਾਰਿਆਂ ਕੋਲ ਗਏ ਹਾਂ, ਸਾਨੂੰ ਸਾਡੀ ਮਦਦ ਕਿਸੇ ਨੇ ਕੀਤੀ। ਹਾਰ ਕੇ ਅਸੀਂ ਉਸੇ ਪੈਲੀ ਤੇ ਪ੍ਰਾਈਵੇਟ ਲਿਮਟ ਬਣਾ ਕੇ ਪੈਲੀ ਪੱਧਰ ਕੀਤੀ ਆ। ਸਿਰਫ 2023 ਚ, 24 ਚ ਕਣਕ ਬੀਜੀ ਆ ਤੇ ਝੋਨਾ ਬੀਜਿਆ, ਐਰਕੀ ਫੇਰ ਪਾਣੀ ਆ ਗਿਆ। ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੋ, ਇਹ ਹਾਲ ਉੱਥੇ ਬਣਿਆ ਪਿਆ ਹੈ। ਹੁਣ ਇਹ ਸਰਕਾਰ ਅੱਗੇ ਇਹ ਬੇਨਤੀ ਆ ਕਿ ਲਿਮਟਾਂ ਤੁਸੀਂ ਮਾਫ ਨਹੀਂ ਕਰਨੀਆਂ, ਕੁਛ 2 ਸਾਲ ਦਾ ਵਿਆਜ ਮਾਫ ਕਰੋ। ਜਿਹੜੇ ਘੜੀ ਮੁੜੀ ਜੱਟਾਂ ਨੂੰ ਤੰਗ ਕਰਦੇ ਜੇ ਕਿ ਖੜੇ ਪੈਰ ਵੀ ਲਿਮਟ ਤਾਰੋ, ਉਹਨਾਂ ਦੀ ਬੇਨਤੀ। ਚਲੋ ਜਿਹੜੇ ਬੰਨੋਂ ਪਾਰ ਉਹਨਾਂ ਦੀ ਨਹੀਂ ਮੈਂ ਗੱਲ ਕਰਨ ਡਿਆ।
ਜੀ।
ਤੁਸੀਂ ਇਹ ਚੰਗੇ ਪਟਵਾਰੀ ਦਾ ਫਰਦਾਂ ਲਵਾਓ, ਸਾਰਾ ਕੁਛ ਕਰੋ। ਵੇਖੋ ਕਿ ਜਿਹੜੇ ਦਰਿਆ ਵਿੱਚ ਆਏ ਆ, ਕੋਸ਼ਿਸ਼ ਕਰੋ ਉਹਨਾਂ ਦਾ ਕਰਜ਼ਾ ਮਾਫ ਕਰੋ, ਨਹੀਂ ਤਾਂ ਵਿਆਜ 1-2 ਸਾਲ ਦਾ ਘਟਾਓ ਆ ਕੇ। ਸਰਕਾਰ ਨੂੰ ਇਹ ਚਾਹੀਦਾ। ਹੁਣ ਜਿੰਨੇ ਲੀਡਰ ਤੁਰੇ ਫਿਰਦੇ ਆ, ਉਹਨਾਂ ਉਹ ਹਰ ਕੋਈ ਗੱਲਾਂ, ਹੁਣ ਚਲੋ ਸੁਖਬੀਰ ਸਿੰਘ ਬਾਦਲ ਸਾਹਿਬ ਕੱਲ੍ਹ ਆਏ ਆ, ਉਹ ਚਲੋ ਪੈਸੇ ਇੱਦਾਂ ਵਾਧੂ ਦੇ ਕੇ ਗਏ ਹਰ ਕਿਸੇ ਨੂੰ, ਪਰ ਅਸੀਂ ਨਹੀਂ ਕਹਿੰਦੇ ਕਿ ਇਹ ਗੱਲ ਗਲਤ ਆ, ਪਰ ਚਾਹੀਦਾ ਸੀ ਕਿ ਸੁਖਬੀਰ ਬਾਦਲ ਸਾਹਿਬ ਆਉਂਦੇ ਪਹਿਲਾਂ, ਕਿਸੇ ਜਿਵੇਂ ਜੱਲੋਕੇ ਪਿੰਡ ਹੋ ਗਿਆ, ਘੜੁੰਮ ਹੋ ਗਿਆ, ਇਹ ਕੋਟ ਬੁੱਢਾ ਹੋ ਗਿਆ, ਜਿਵੇਂ ਇਹ ਮੌਜੂਦਾ ਇੱਕ ਕਮੇਟੀ ਬਣਾਉਂਦੇ, ਉਹਨਾਂ ਨੂੰ ਕਹਿੰਦੇ ਕਿ ਹਾਂ ਜੀ, ਇਹਨਾਂ ਨੂੰ ਜਿੰਨੇ ਜਿਵੇਂ ਪੈਲੀ ਖਰਾਬ ਹੋਈ ਆ, ਡੀਜ਼ਲ ਦਿਓ, ਟਰੈਕਟਰ ਦਿਓ, ਪੈਲੀ ਪੱਧਰ ਕਰਕੇ ਦਿਓ। ਬੇਨਤੀ ਇਹ ਆ। ਪੁੱਛ ਕੇ ਵੇਖੋ ਜਿਨ੍ਹਾਂ ਦੀ 8 ਕਿੱਲੇ ਪੈਲੀ ਹੈ, ਚੰਗੇ ਭਲੇ ਸਰਦਾਰ ਆ, ਸੜਕਾਂ ਤੇ ਮੰਗਣ ਦਾ ਹਾਲਾਤ ਬਣਿਆ ਪਿਆ। ਤੁਸੀਂ ਚਲੋ, ਅਸੀਂ ਤਾਂ ਇਹ ਕਹਿੰਦੇ ਹਾਂ ਕੋਈ ਚੰਗਾ ਚੰਗਾ ਦਾਨੀ ਸੱਜਣ ਆਵੇ ਤੇ ਕੋਈ ਸਰਕਾਰ ਮਦਦ ਕਰੇ ਇਹਨਾਂ ਦੀ ਕਿ ਪੈਲੀ ਪੱਧਰ ਕਰਾ ਦੇ, ਕਣਕ ਬਜਾ ਦੇ, ਬੀ ਖਾਦ, ਕਿ ਜਿਵੇਂ ਜਿੰਨਾ ਦਾ ਅੰਦਰ ਆ। ਹੁਣ ਤਾਂ ਪਾਣੀ ਤੁਹਾਨੂੰ ਪਤਾ ਡਾਊਨ ਹੋ ਗਿਆ।
ਜੀ ਬਿਲਕੁਲ।
ਤੁਸੀਂ ਜਿਹੜੇ ਬੰਨੋਂ ਪਾਰ ਆ ਨਾ, ਬੰਨੋਂ ਪਾਰ ਆ, ਤੁਸੀਂ ਕਿਸੇ ਦੇ ਘਰ ਜਾ ਕੇ ਵੇਖ ਲਓ, ਹਰ ਕਿਸੇ ਦੇ ਚੋਕਰ, ਇਹ ਦੂਜਾ ਵੰਡ, ਇਹ ਚਾਰ ਵਾਧੂ ਪਿਆ। ਜਿਵੇਂ ਮੰਨ ਲਓ ਕਿ ਆ ਬੰਨ ਤੇ ਬੈਠੇ, ਅੰਦਰ ਜਾ ਕੇ ਕਿਸੇ ਦੇ ਵੇਖ ਲਓ ਕਿ ਰਾਸਤਾ ਨਹੀਂ ਹੈਗਾ ਜੇ ਜਾਣ ਵਾਸਤੇ। ਮੈਂ ਵੀ 3-4 ਦਿਨ ਹੋ ਗਿਆ ਇਹ ਕੰਮ ਵੇਖਣ ਡਿਆ। ਹੁਣ ਤੁਸੀਂ ਬੰਡਾਲੇ ਵਾਲੇ ਪੁਲ ਤੇ ਜਾਓਗੇ ਨਾ, ਉੱਥੇ ਵੇਖਿਓ ਇਹ ਕੰਮ। ਚਲੋ ਜਿਹੜੇ ਮਜ਼ਹਬੀ ਬੈਠੇ ਆ, ਉਹ ਬਸ ਖੜਨ ਵਾਸਤੇ ਬੈਠੇ ਆ। ਉਹਨਾਂ ਨੇ 6-6 ਮਹੀਨੇ ਦਾ ਰਾਸ਼ਨ, ਚਲੋ ਤੁਹਾਨੂੰ ਵਿਊ ਵੀ ਆਉਣਗੇ ਕਿ ਤੁਸੀਂ ਇਹ ਗੱਲ ਕਿਉਂ ਕਹਿਣ ਡਏ ਜੇ ਕਿ ਵੀਰ ਜੀ ਹੁਣ ਇਹ ਰਾਸ਼ਨ ਆਉਣ ਡਿਆ ਜਿਹੜਾ ਅੰਦਰ ਮਰੇ ਆ, ਜੱਟ ਮਰ ਗਏ ਆ, ਸਾਰਾ ਹਾਲਾਤ ਔਖਾ ਹੋ ਗਿਆ। ਹੁਣ ਨਾ ਤਾਂ ਕਿਸੇ ਆੜ੍ਹਤੀਏ ਨੇ ਪੈਸਾ ਦੇਣਾ।
ਅੰਕਲ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਮੋਦੀ ਸਾਹਿਬ ਕੱਲ ਆਏ ਸੀ ਤੇ ਪੰਜਾਬ ਨੂੰ ਜਿਹੜਾ ਦੇ ਕੇ ਗਏ ਆ ਪੈਕੇਜ 1600 ਕਰੋੜ ਦਾ ਦੇ ਕੇ ਗਏ ਆ। ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਭਰਪਾਈ ਹੋ ਜਾਏਗੀ ਜਾਂ ਪੰਜਾਬ ਦਾ ਕੋਈ ਅੱਗਾ
ਕੋਈ ਨਾ ਹੋਏਗੀ। ਅਸੀਂ ਤੇ ਇਹੋ ਮੰਗ ਇਹਨਾਂ ਨੂੰ ਕਰਦੇ ਹਾਂ ਵੀ ਸਾਡੀਆਂ ਲਿਫਟਾਂ ਮਾਫ ਹੋ ਜਾਣ ਤੇ ਚਾਹੇ ਆਪਣੇ ਵਿਆਜ ਮਾਫ ਕਰ ਦੇਣ। ਅਸੀਂ ਤੇ ਇਹੋ ਮੰਗ ਕਰਦੇ ਹਾਂ ਇਹਨਾਂ ਤੋਂ।
ਜੀ, ਤੁਸੀਂ ਖੁਸ਼ ਨਹੀਂ ਹੋ 1600 ਕਰੋੜ ਦੇ ਨਾਲ?
ਨਾ।
ਕਿਉਂਕਿ ਪਿੰਡ ਤਾਂ 1700 ਜਿਹੜੇ ਪਿੰਡ ਨੇ ਉਹ ਆਏ ਹੋਏ ਨੇ ਲਪੇਟ ਦੇ ਵਿੱਚ, ਹੜ੍ਹਾਂ ਦੇ ਵਿੱਚ, ਤੇ 1600 ਕਰੋੜ ਦਾ ਉਹਨਾਂ ਨੇ ਪ੍ਰੋਜੈਕਟ ਜਿਹੜਾ ਪੈਕੇਜ ਦਿੱਤਾ ਹੋਇਆ, ਤੇ ਇਹਦੇ ਨਾਲ ਪਿੰਡਾਂ ਨੂੰ ਕੋਈ ਸਹੂਲਤ ਨਹੀਂ?
ਨਾ ਨਾ, ਕੋਈ ਵੀ ਹੋਣਾ ਇਹਦਾ, ਇੰਨੇ ਦਾ ਬਣਨਾ ਹੀ ਕੱਖ ਨਹੀਂ ਜਿੰਨੀ ਰੇਤਾ ਪੈ ਗਈ ਆ। ਅਸੀਂ ਤਾਂ ਨੇ ਵੀ ਸਾਡੀਆਂ ਲਿਫਟਾਂ ਮਾਫ ਹੋ ਜਾਣ।
ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਸੁਣ ਹੀ ਚੁੱਕੇ ਹੋ ਕਿ ਇੱਥੇ ਕਿਸਾਨ ਜਿਹੜੇ ਨੇ ਕੁਛ ਤਾਂ ਨਿਰਾਸ਼ ਨੇ, ਕਿਉਂਕਿ ਇਹਨਾਂ ਦੇ ਪਿੰਡਾਂ ਦੇ ਵਿੱਚ ਨਾ ਤਾਂ ਕੋਈ ਸਮਾਜ ਸੇਵੀ ਜਿਹੜੇ ਲੋਕ ਪਹੁੰਚੇ ਨੇ, ਨਾ ਹੀ ਇਹਨਾਂ ਤੱਕ ਸਹੂਲਤਾਂ ਆਈਆਂ ਨੇ, ਤਾਂ ਜਿਹੜੀ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਤੋਂ ਵੀ ਇਹ ਨਾਖੁਸ਼ ਦਿਖਾਈ ਦੇ ਰਹੇ ਨੇ। ਸੋ ਹੁਣ ਦੇਖਣਾ ਹੀ ਹੋਵੇਗਾ ਕਿ ਜਦੋਂ ਇਹ ਕਿਸਾਨਾਂ ਦੀ ਗੱਲ ਅੱਗੇ ਤੱਕ ਪਹੁੰਚਦੀ ਹੈ ਤਾਂ ਸਰਕਾਰ ਹੁਣ ਇਸ ਤੇ ਕੀ ਐਕਸ਼ਨ ਲਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।